ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ। ਕਹਿੰਦੇ ਦਿਸਦਾ ਹੀ ਨਹੀਂ, ਲੱਭਦਾ ਹੀ ਨਹੀਂ। ਸੱਚ ਤਾਂ ਲੋਪ ਹੀ ਹੋ ਗਿਆ। ਕਥਾਵਾਚਕਾਂ ਦੀ ਕਥਾ 'ਚੋਂ ਲੋਪ ਹੋ ਗਿਆ ਔਰ ਰਾਜਨੀਤੀਆਂ ਦੇ ਰਾਜਨੀਤਿਕ ਭਾਸ਼ਣਾਂ 'ਚੋਂ ਸੱਚ ਗਾਇਬ ਹੋ ਗਿਆ। ਜਿੰਨਾ ਚਿਰ ਉਹਨਾਂ ਨੇ ਸਿੰਘਾਸਨ ਲੈਣਾ, ਓਨਾ ਚਿਰ ਬੋਲਣਗੇ, ਬਾਅਦ 'ਚ ਸੱਚ ਨਹੀਂ ਲੱਭਦਾ। ਫਿਰ ਜਿਹੜਾ ਸੱਚ ਦੀ ਗੱਲ ਕਰੇਗਾ ਜਾ ਕੇ, ਉਹਨੂੰ ਪਾਰਟੀ 'ਚੋਂ ਬਾਹਰ ਕੱਢ ਦਿੰਦੇ ਨੇ, ਫਿਰ ਚੱਲ ਤੇਰੀ ਨਹੀਂ ਲੋੜ, ਕਿਉਂਕਿ ਸੱਚ ਹੁਣ ਦਿਸਦਾ ਨਹੀਂ ਨਾ। ਤੇ ਸਾਡੇ ਧਾਰਮਿਕ ਲੋਕਾਂ ਦੇ ਜਿੰਨੇ ਵੀ ਲੋਕ ਨੇ, ਬਹੁਤਾਤ ਦੇ ਕੋਲੋਂ 90% ਦੇ ਕੋਲੋਂ ਸੱਚ ਗਾਇਬ ਹੋ ਗਿਆ। ਗੁਰਬਾਣੀ ਦੀਆਂ ਉਦਾਹਰਨਾਂ ਦਿੰਦੇ ਨੇ, ਗੁਰਬਾਣੀ ਦਾ ਸ਼ਬਦ ਪੜ੍ਹਦੇ ਨੇ ਤੇ ਅਰਥ ਉਹਦੇ ਕਰਦੇ ਨੇ ਸਨਾਤਨੀ ਮਤ ਵਾਲੇ। ਭੋਲੇ ਲੋਕਾਂ ਨੂੰ ਜੋਤਾਂ ਦੇ ਪਿੱਛੇ ਭਜਾ ਰਹੇ ਨੇ। ਦੇਖੋ ਜੀ, ਗੁਰਬਾਣੀ 'ਚ ਜੋਤ ਲਫ਼ਜ਼ ਆਇਆ। ਗੁਰਬਾਣੀ 'ਚ ਜੋਤ ਪ੍ਰਮਾਤਮਾ ਦੀ ਇਸ ਅਵਸਥਾ ਨੂੰ ਕਿਹਾ ਜਿਹਦੇ ਨਾਲ ਅਸੀਂ ਬੋਲ ਰਹੇ ਹਾਂ। ਇੱਕ ਪਾਸਿਓਂ ਪੜ੍ਹੀ ਜਾਂਦੇ ਹਾਂ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਤੇ ਦੂਜੇ ਪਾਸਿਓਂ ਦੀਵੇ ਨੂੰ ਜੋਤ ਬਣਾ ਕੇ ਘਰਾਂ 'ਚ ਜਗਵਾਈ ਜਾਂਦੇ ਨੇ, ਫੋਟੋਆਂ ਦੇ ਅੱਗੇ ਅਰਦਾਸਾਂ ਰੋਟੀਆਂ ਦੀਆਂ ਪ੍ਰਸ਼ਾਦਿਆਂ ਦੀਆਂ ਕਰਵਾਈ ਜਾਂਦੇ ਨੇ। ਇਹ ਬ੍ਰਹਮ ਗਿਆਨੀਆਂ ਦੇ ਪਾਏ ਭੁਲੇਖੇ ਨੇ। ਗੁਰਬਾਣੀ 'ਚ ਜੋਤ ਲਫ਼ਜ਼ ਵੀ ਆਉਂਦਾ, ਗੁਰਬਾਣੀ 'ਚ ਹਰੇਕ ਲਫ਼ਜ਼ ਆ ਰਿਹਾ ਹੈ, ਉਹਦਾ ਅਰਥ ਸਿੱਧਾ ਨਹੀਂ ਹੋ ਜਾਂਦਾ। ਉਹ ਸਾਰੇ ਸ਼ਬਦ ਨੂੰ ਸਮਝਣਾ ਪਏਗਾ, ਇਹ ਕਿਸ ਕੰਸੈਪਟ ਦੇ ਵਿੱਚ, ਕਿਸ ਸੰਦਰਭ ਦੇ ਵਿੱਚ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਹੈ, ਫਿਰ ਉਹਦੇ ਅਰਥ ਹੋਣੇ ਨੇ। ਇੱਕ ਪੰਕਤੀ ਚੁੱਕਦੇ ਆ ਤੇ ਭੋਲੇ ਭਾਲੇ ਲੋਕਾਂ ਨੂੰ ਪਿੱਛੇ ਲਾਈ ਜਾਂਦੇ ਨੇ। ਜੈਨ ਮਤ ਦਾ ਪ੍ਰਚਾਰ ਜ਼ਿਆਦਾ ਕਰ ਰਹੇ ਨੇ। ਕਾਹਨ ਸਿੰਘ ਨਾਭਾ ਜੀ ਨੇ ਉਸ ਸਮੇਂ ਲਿਖਿਆ ਸੀ, ਸਾਡੇ ਸਿੱਖਾਂ ਦੇ ਵਿੱਚ ਜੈਨ ਮਤ ਦਾ ਪ੍ਰਭਾਵ ਵਧਾਇਆ ਜਾ ਰਿਹਾ ਏ ਤੇ ਇਹਨਾਂ ਨੂੰ ਪਾਪ ਪੁੰਨ ਦੇ ਵਿੱਚ ਉਲਝਾ ਕੇ ਰੱਖ ਦਿੱਤਾ ਏ। ਤੁਸੀਂ ਆਹ ਨਾ ਖਾਇਓ, ਇਹ ਮਨ੍ਹਾ, ਉਹ ਮਨ੍ਹਾ। ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਗੁਰਬਾਣੀ ਹੈ। ਤਨ ਦੀ ਖੁਰਾਕ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹ ਖਾ ਜਿਹਦੇ ਨਾਲ ਤੇਰਾ ਤਨ ਸਹੀ ਸਲਾਮਤ ਚੜ੍ਹਦੀ ਕਲਾ 'ਚ ਰਵੇ ਤੇ ਵਿਕਾਰ ਨਾ ਆਉਣ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੇ ਚਲੇ ਵਿਕਾਰ। ਪਾਤਸ਼ਾਹ ਜੀ ਨੇ ਕਲੀਅਰ ਕੀਤਾ ਏ, ਉਹ ਚੀਜ਼ ਨਾ ਖਾ ਜਿਹਦੇ ਨਾਲ ਤੇਰਾ ਨੁਕਸਾਨ ਹੁੰਦਾ। ਕਿਸੇ ਵਾਸਤੇ ਮਾਂਹ ਬਾਦੀ ਤੇ ਕਿਸੇ ਵਾਸਤੇ ਸਵਾਦੀ।